ਇਸ ਮੌਕੇ ਤੇ ਇਹਨਾਂ ਦੇ ਮਿਸਿਸ ਜੋ ਹੈ, ਮਿਸਿਸ ਮਹਾਂਦੇਵ, ਦੋਨੋਂ ਬੇਟੀਆਂ, ਉਹਨਾਂ ਨੂੰ ਵੀ ਮੈਂ welcome ਕਰਨਾ, ਬੇਟੀਆਂ ਨੂੰ ਆਸ਼ੀਰਵਾਦ ਦਿੰਦਾ। ਮੇਰੇ ਅੰਦਰ ਮਨੁੱਖ ਹੋਣ ਦੀ ਖੁਸ਼ਬੂ ਹੈ, ਜਿਹੜੀ ਇਹ ਕਵਿਤਾ ਦੀ ਕਿਤਾਬ ਹੈ। ਮੈਂ ਇਹਦੇ ਵਿਰੋਧ 'ਚ ਇਹ ਗੱਲ ਸੋਚ ਰਿਹਾ ਸੀ ਵੀ ਵੈਸੇ ਮਨੁੱਖ ਦੇ ਅੰਦਰੋਂ ਕੋਈ ਖੁਸ਼ਬੂ ਤਾਂ ਆਉਂਦੀ ਨਹੀਂ, ਫਿਰ ਉਹ ਕਿਹੜੇ ਲੋਕ ਸੀ ਜਿਨ੍ਹਾਂ ਨੂੰ ਬੰਦਿਆਂ ਤੋਂ, ਬੰਦਿਆਂ ਦੀ ਕਿਰਤ ਤੋਂ ਬਦਬੂ ਆਉਂਦੀ ਸੀ। ਅਸਲ ਦੇ ਵਿੱਚ ਆਪਣੇ ਭਾਰਤੀ ਇੱਕ ਚਿੰਤਿਕਾ ਹੈ ਸਪੀਕਵਾ, ਜਿਹੜੀ ਕਿ ਬੰਗਾਲ ਦੀ ਸੀ। ਉੱਨੀ ਸੌ ਬਾਹਠ ਦੇ ਵਿੱਚ ਉਹ ਅਮਰੀਕਾ ਦੀ ਯੂਨੀਵਰਸਿਟੀ ਦੇ ਵਿੱਚ ਉਹਨੇ ਵਾਈ ਬੀ ਯੀਟਸ ਦੀ ਕਵਿਤਾ ਦੇ ਉੱਪਰ ਪੀ ਐਚ ਡੀ ਕੀਤੀ ਤੇ ਉਹਦਾ ਇੱਕ ਉੱਨੀ ਸੌ ਅਠਾਸੀ ਦੇ ਵਿੱਚ ਆਰਟੀਕਲ ਆਇਆ ਸੀਗਾ, can the ਸਬਲਟਰਨ ਸਪੀਕ, ਕੀ ਜਿਹੜੇ ਯਾਨੀ ਕਿ ਹਾਸ਼ੀਆ ਗ੍ਰਸਤ ਲੋਕ ਹੈ ਵੀ ਉਹ ਬੋਲ ਵੀ ਸਕਦੇ ਆ? ਸੋ ਉਹ ਕਹਿ ਰਹੇ ਵੀ ਉਹ ਬੋਲਦੇ ਆ, ਬੋਲਦੇ ਤਾਂ ਹੈਗੇ ਆ, ਪਰ ਸਮੇਂ ਦੇ ਜਿਹੜਾ ਸਮਾਜ ਹੈ ਔਰ ਰਾਜਨੀਤਿਕ ਪ੍ਰਬੰਧ ਹੈ ਉਹਨਾਂ ਨੂੰ ਅਣਸੁਣਿਆ ਕਰ ਦਿੰਦਾ। ਸੋ ਇਹ ਜਿਹੜਾ ਮਹਾਂਦੇਵ ਹੈ, ਇਹ ਉਹ ਅਣਸੁਣੀਆਂ ਆਵਾਜ਼ਾਂ ਦਾ ਕਵੀ ਹੈ। ਮੈਂ ਸੋਚ ਰਿਹਾ ਵੀ ਪੰਜਾਬ ਦਾ ਜਿਹੜਾ ਸੰਕਟ ਹੈ ਇਸ ਸਮੇਂ, ਔਰ ਇਹ ਸੰਕਟ ਕਿੱਥੋਂ ਪੈਦਾ ਹੋ ਰਿਹਾ? ਇਹ ਸੰਕਟ ਪੈਦਾ ਹੋ ਰਿਹਾ ਜਿਹੜੀ ਬਾਬੇ ਨਾਨਕ ਦੀ ਕਿਰਤ ਦੀ ਫਿਲਾਸਫੀ ਨੂੰ ਅਸੀਂ ਇਗਨੋਰ ਕੀਤਾ। ਮਾਰਕਸਵਾਦ ਨੇ ਜਿਹੜਾ ਕਿਰਤੀਆਂ ਵਾਲੀ ਮੈਮ ਨੇ ਵੀ ਗੱਲ ਕੀਤੀ ਵੀ ਉਹਨਾਂ ਨੂੰ ਕਿਹਾ ਵੀ ਇੱਕੋ ਜਿਹੇ, ਯਾਨੀ ਕਿ ਕਿਰਤੀਆਂ ਨੂੰ ਦੁਤਕਾਰਨਾ ਔਰ ਕਿਰਤ ਦਾ ਅਨਾਦਰ ਕਰਨਾ, ਇਹ ਜਿਹੜੇ ਪੰਜਾਬ ਦੇ ਸੰਕਟ ਹੈ ਉਸ ਕਿਰਤ ਦੇ ਅਨਾਦਰ ਦੇ ਵਿੱਚੋਂ ਪੈਦਾ ਹੋ ਰਿਹਾ ਹੈ, ਜਿਹੜੀ ਉਹਦੀ ਬੇਇੱਜ਼ਤੀ ਕੀਤੀ ਗਈ ਹੈ ਕਿਰਤੀ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮਹਾਂਦੇਵ ਉਹਨਾਂ ਮਜ਼ਦੂਰਾਂ ਨੂੰ, ਉਹਨਾਂ ਮਜ਼ਦੂਰਾਂ ਦੇ ਯਾਨੀ ਕਿ ਹੱਥਾਂ ਦੇ ਪਏ ਅਟਨਾਂ ਨੂੰ, ਆਪਣੇ ਮਾਤਾ ਪਿਤਾ ਦੀ ਕਿਰਤ ਨੂੰ ਉਹਨਾਂ ਨੂੰ ਯਾਦ ਕਰਦਾ। ਮੈਂ ਸੋਚਦਾ ਇਹ ਕਿਰਤੀਆਂ ਦਾ ਮਹਾਕਾਵ ਹੈ ਅਸਲ 'ਚ। ਜਦੋਂ ਤਿੰਨੋਂ ਕਿਤਾਬਾਂ ਨੂੰ ਆਪਾਂ ਇਕੱਠੇ ਕਰਕੇ ਦੇਖੀਏ ਨਾ, ਇਹ ਤਿੰਨੋਂ ਕਿਤਾਬਾਂ ਨੂੰ ਅਲੱਗ-ਅਲੱਗ ਨਾ ਦੇਖੀਏ ਤਾਂ ਇਹ ਕਿਰਤੀਆਂ ਦਾ ਮਹਾਕਾਵ ਲਿਖ ਰਿਹਾ ਅਸਲ ਦੇ ਵਿੱਚ। ਔਰ ਬੜੀਆਂ ਅੱਛੀਆਂ ਕਵਿਤਾਵਾਂ, ਉਹ ਲਾਲ ਸਵੈਟਰ ਵਾਲੀ ਕਵਿਤਾ ਤਾਂ ਹੈ, ਜਿੰਨੀ ਵਾਰ ਪੜ੍ਹੋ ਨਾ ਉਹ ਤੁਹਾਡੀ ਯਾਨੀ ਕਿ ਰੂਹ ਕੱਢ ਲੈ ਜਾਂਦੀ। ਸੋ ਮੈਂ ਕਿਉਂਕਿ ਡਾਕਟਰ ਯੋਗਰਾਜ ਜੀ ਨੂੰ ਵੀ ਸੁਣਨਾ ਸੀ, ਸੋ ਮੈਂ ਇੰਨਾ ਕੁ ਕਹਿੰਦਾ ਹੋਇਆ ਬਹੁਤ ਮੁਬਾਰਕ ਦਿੰਦਾ, ਧੰਨਵਾਦ।
ਸਾਥੀਓ, ਮੈਂ ਮਹਾਂਦੇਵ ਨੂੰ ਬਹੁਤ ਕਰੀਬ ਤੋਂ ਐਜ਼ ਏ ਕੁਲੀਗ ਜਾਣਦਾ ਤੇ ਇਹਦੇ ਅੰਦਰ ਦਾ ਜਿਹੜਾ ਦੋਸਤ ਹੈ, ਮਨੁੱਖ ਹੈ, ਪਿਤਾ ਹੈ, ਉਹਨੂੰ ਵੀ ਮੈਂ ਬਖੂਬੀ ਜਾਣਦਾ। ਇਹਨੂੰ ਪਰਦੇ ਰੱਖਣ ਦੀ ਆਦਤ ਨਹੀਂ ਹੈ। ਇਹ ਜਿਹੜੀ ਸ਼ੂਗਰ ਕੋਟਡ ਬਿਟਰ ਪਿਲਸ ਆਪਾਂ ਨੂੰ ਮਿਲਦੀਆਂ ਨੇ ਨਾ, ਇਹ ਸਾਡੇ ਸਮਾਜ ਦਾ ਵੀ ਘਾਣ ਕਰ ਰਹੀਆਂ ਨੇ ਤੇ ਆਪਾਂ ਇਹਨਾਂ ਨੂੰ ਦੇਖਦੇ ਵੀ ਹਾਂ ਤੇ ਕੁਝ ਕਰ ਵੀ ਨਹੀਂ ਰਹੇ। ਆਪਾਂ ਵੇਖਦੇ ਹਾਂ ਕਿ ਸਾਡੇ ਬੱਚੇ ਜਿਹੜੀ ਹੈ ਕਾਰਪੋਰੇਟ ਦੀ ਭੇਟ ਚੜ੍ਹ ਰਹੇ ਆ, ਔਰ ਆਪਾਂ ਸਭ ਕੁਝ ਸਾਨੂੰ ਪਤਾ ਹੁੰਦੇ ਹੋਏ ਵੀ ਨਾ ਜੇ ਆਪਾਂ ਕੋਈ ਆਵਾਜ਼ ਉਠਾਉਂਦੇ ਹਾਂ ਤਾਂ ਸਮਾਜ ਵੀ ਸਾਡਾ ਮਜ਼ਾਕ ਹੀ ਉਡਾਉਂਦਾ ਹੈ। ਕਿਸੇ ਬੰਦੇ ਨੂੰ ਜਦੋਂ ਆਪਾਂ ਆਪਣਾ ਦੁੱਖ ਸੁਣਾਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਕਹਿੰਦੇ ਯਾਰ ਆਪਾਂ ਕੀ ਲੈਣਾ, ਔਰ ਜਦ ਕਿ ਦਵਾਈ ਵੀ ਲੋਕਾਂ 'ਚ ਮਿਲਣੀ ਹੈ, ਦਵਾਈ ਦੇ ਲਈ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ। ਸਭ ਤੋਂ ਜਿਹੜੀ ਵੱਡੀ ਗੱਲ ਹੈ ਕਿ ਸਾਨੂੰ ਸੁਚੇਤ ਹੋਣ ਦੇ ਲਈ ਹਮਲਾ ਮਾਰਨਾ ਪੈਣਾ। ਅੱਜ ਮਾਰ ਲਓ ਭਾਵੇਂ ਕੱਲ੍ਹ ਮਾਰ ਲਓ। ਮਹਾਂਦੇਵ ਦੀ ਕਵਿਤਾ ਦੇ ਬਾਰੇ ਤਾਂ ਮੈਂ ਤੁਹਾਨੂੰ ਬਾਅਦ ਦੇ ਵਿਚਕਾਰ ਤੁਸੀਂ ਪੜ੍ਹ ਹੀ ਲਿਆ, ਪਰ ਮਨੁੱਖ ਹੋਣ ਦੇ ਨਾਤੇ ਇਹਦੇ ਅੰਦਰ ਬਹੁਤ ਜ਼ਿਆਦਾ ਪਿਆਰ ਹੈ, ਆਪਣੇ ਪਰਿਵਾਰ ਲਈ ਪਿਆਰ ਹੈ। ਤੁਸੀਂ ਥੋੜ੍ਹੀ ਜਿਹੀ ਦਿਮਾਗ ਨਾਲ ਲਗਾ ਕੇ ਦੇਖੋ, ਤੁਸੀਂ ਆਪਣੇ ਫਾਦਰ ਕੋਲ ਚਲੇ ਜਾਓ, ਤੁਹਾਡੇ ਫਾਦਰ ਦੀ ਜਨਰੇਸ਼ਨ ਨੂੰ ਇਹ ਅੱਜ ਵੀ ਜੀ ਰਿਹਾ ਹੈ, ਜਿਨ੍ਹਾਂ ਨੂੰ ਅਸੀਂ ਛੱਡਦੇ ਚਲੇ ਜਾ ਰਹੇ ਹਾਂ। ਅੱਜ ਕੱਲ੍ਹ ਆਪਾਂ ਨਿਊਕਲੀਅਰ ਫੈਮਿਲੀਜ਼, ਮੈਨੂੰ ਮਿਲਣਾ ਚਾਹੀਦਾ, ਦੁਨੀਆ ਤੋਂ ਮੈਂ ਕੀ ਲੈਣਾ। ਅਮੀਰ ਹੋਣ ਦੇ ਲਈ ਆਪਾਂ ਭੱਜੇ ਫਿਰਦੇ ਹਾਂ, ਅਮੀਰ ਕਿੰਨੇ ਕੁ ਆਪਾਂ ਨੂੰ ਪਤਾ ਹੈ। ਸਭ ਕੁਝ ਲੁਟਾ ਕੇ ਹੋਸ਼ ਮੇ ਆਏ ਤੋ ਕਿਆ ਮਿਲਾ, ਸਭ ਨੂੰ ਪਤਾ ਹੈ ਕਿੰਨੇ ਕੁ ਅਮੀਰ ਆਪਾਂ। ਜੇ ਆਪਾਂ ਕਿਤੇ ਭੱਜੇ ਨੱਠੇ ਭੱਜੇ ਫਿਰਦੇ ਹਾਂ ਤੇ ਮੈਂ ਉਹਦਾ ਆਨੰਦ ਹੀ ਨਹੀਂ ਮਾਣ ਰਿਹਾ। ਮੈਂ ਪਹਾੜ ਤੇ ਘੁੰਮਣ ਜਾ ਰਿਹਾ, ਕਿਉਂ? ਕਿਉਂਕਿ ਮੈਂ ਜਾ ਕੇ ਬੱਚਿਆਂ ਬੱਚਿਆਂ ਨੇ ਮੇਰੇ ਘਰ ਜਾ ਕੇ ਸਕੂਲ ਦੱਸਣਾ ਕਿ ਛੁੱਟੀਆਂ 'ਚ ਕਿੱਥੇ ਗਿਆ ਸੀ। ਮੈਂ ਵੱਡੀ ਕਾਰ ਰੱਖੀ ਹੋਈ ਹੈ, ਕਿਉਂ ਰੱਖੀ ਹੈ? ਕਿ ਲੋਕੀ ਇਹ ਨਾ ਕਹਿਣ ਯਾਰ ਤੂੰ ਗਰੀਬ ਹੈ।
ਵੈਸੇ ਜੋ ਬੀਬਾ ਕਾਕੜਾ ਜੀ ਨੇ ਪੇਪਰ ਪੇਸ਼ ਕੀਤਾ, ਇਹਦੇ ਤੋਂ ਬਾਅਦ ਮੈਂ ਸਮਝਦਾ ਵੀ ਕੋਈ ਲੋੜ ਨਹੀਂ ਰਹਿ ਜਾਂਦੀ ਹੈ। ਕਿੱਦਾਂ ਦੱਸਿਆ ਵੀ ਕਵਿਤਾ ਪੜ੍ਹਨੀ ਕਿਵੇਂ, ਤੇ ਮੈਨੂੰ ਇਹ ਦੱਸਣ ਵਿੱਚ ਵੀ ਝਿਜਕ ਕੋਈ ਨਹੀਂ ਕਿ ਪਿਛਲੇ ਛੇ ਸਾਲ ਹੋਏ ਮੈਨੂੰ ਇੱਥੇ ਆਏ ਨੂੰ, ਉਹਨਾਂ 'ਚ ਮੇਰੇ ਖਿਆਲ ਪਹਿਲੀਆਂ ਦੋ ਚਾਰ ਕਿਤਾਬਾਂ ਵਿੱਚੋਂ ਹੈ ਵੀ ਜਿਹਦੇ ਵਾਸਤੇ ਮੈਨੂੰ ਕੋਈ ਲੇਬਰ ਨਹੀਂ ਕਰਨੀ ਪਈ। ਆਮ ਤੌਰ ਤੇ ਜਿਹੜੇ ਵਿਦਵਾਨ ਕਵੀ ਆ ਨਾ, ਉਹ ਆਂਹਦੇ ਵੀ ਸਾਡੀ ਕਵਿਤਾ ਪੜ੍ਹਨ ਵਾਸਤੇ ਮੁਸ਼ੱਕਤ ਕਰਨੀ ਪੈਂਦੀ ਹੈ, ਤੇ ਇਹਦੇ 'ਚ ਮਤਲਬ ਇੰਨੀ ਜ਼ਮੀਨ ਨਾਲ ਜੁੜੀ ਹੋਈ ਹੈ, ਜਿਹੜੇ ਇਹਦੇ ਬਿੰਬ ਹੈ ਨਾ, ਕੋਈ ਵੀ ਬਿੰਬ ਜਿਹੜਾ ਮੇਰਾ ਖਿਆਲ ਆਪਾਂ ਜਿਹੜੇ ਸਾਰੇ ਇੱਥੇ ਬੈਠੇ ਆਪਾਂ ਹਰ ਹਰ ਇੱਕ ਬੰਦੇ ਨੇ ਹੰਢਾਇਆ ਹੋ ਸਕਦਾ, ਕੱਲੀ ਕੱਲੀ ਚੀਜ਼ ਦੇਖ ਲਓ, ਮੈਂ ਬਹੁਤੀ ਡਿਟੇਲ 'ਚ ਨਹੀਂ ਜਾਣਾ। ਹਰ ਕਵਿਤਾ ਜਿਹੜੀ ਹੈ ਨਾ, ਕਮਾਲ ਦੀ ਕਵਿਤਾ। ਮੈਂ ਤੇ ਸਿਰਫ ਉੱਠਿਆ ਵੀ ਸ਼ਾਬਾਸ਼ ਦੇਣੀ ਇਸ ਮੁੰਡੇ ਨੂੰ। ਤੇ ਇਹਦੀਆਂ ਜਿਹੜੀਆਂ ਕਾਫੀ ਕਵਿਤਾਵਾਂ, ਕਿਉਂਕਿ ਮੇਰੇ ਨਾਲ ਇੱਥੇ ਤੁੰਗਿਆ ਜੀ ਵੀ ਬੈਠੇ ਨੇ, ਅਸੀਂ ਇੱਕ ਮੈਗਜ਼ੀਨ ਕੱਢਦੇ ਹਾਂ, ਅਸੀਂ ਉਹਦੇ 'ਚ ਯਤਨ ਕਰਾਂਗੇ ਲਾਉਣ। ਬਹੁਤ ਕਮਾਲ। ਮੈਂ ਦੁਬਾਰਾ ਫਿਰ ਕਹਿੰਦਾ ਵੀ ਜੇ ਜਿਹੜੇ ਜੇ ਵਾਲਾ ਪੇਪਰ ਉਹਨਾਂ ਨੇ ਪੜ੍ਹਿਆ, ਸੱਚੀ ਮੁੱਚੀ ਅੱਜ ਕਮਾਲ ਕਰਤਾ। ਮੇਰੀ ਅਕਲ 'ਚ ਵੀ ਵਾਧਾ ਹੋਇਆ ਵੀ ਕਵਿਤਾ ਪੜ੍ਹਨੀ ਕਿਵੇਂ, ਨਹੀਂ ਤੇ ਮੈਂ ਕਵਿਤਾ ਤੋਂ ਡਰਦਾ ਰਹਿਣਾ। ਵੈਸੇ ਜਿਵੇਂ ਅਭੈ ਸਿੰਘ ਜੀ ਨੇ ਕਿਹਾ ਵੀ ਮੈਂ ਬਹੁਤਾ ਆਉਂਦਾ ਹੀ ਨਹੀਂ ਸੀ ਇਹੋ ਜਿਹੀਆਂ ਥਾਵਾਂ ਤੇ, ਮੈਂ ਵੀ ਕਵਿਤਾ ਦਾ ਬਹੁਤਾ ਪਾਠ ਨਹੀਂ, ਪਰ ਜੇ ਚੰਗੀ ਕਵਿਤਾ ਕੋਈ ਮਿਲੇ ਜਿਹਦੀ ਸਮਝ ਲੱਗ ਜੇ, ਲਾਜ਼ਮੀ ਤੌਰ ਤੇ ਹੁੰਦਾ। ਤੇ ਬਹੁਤ ਪਿਆਰੀਆਂ ਕਵਿਤਾਵਾਂ ਮੈਂ ਲਿਖੀਆਂ। ਤੇ ਇੱਕ ਗੱਲ ਅਭੈ ਸਿੰਘ ਵਾਲੀ ਮੈਂ ਵੀ ਤੁਹਾਨੂੰ ਕਹੂੰਗਾ ਵੀ ਕਵਿਤਾਵਾਂ ਜੇ ਰਚਨਾ ਕਰਨੀ ਆ ਤੇ ਇਹੋ ਜਿਹੀਆਂ ਕਰਨੀ ਆ, ਗਿਣਤੀ 'ਚ ਵਾਧਾ ਨਹੀਂ ਆਪਾਂ ਕਰਨਾ, ਮਿਆਰ ਦੇਖਣਾ। ਇਹ ਇਹ ਗੱਲਾਂ ਜਿਹੜੀਆਂ ਹੈਗੀਆਂ, ਦੁਬਾਰਾ ਫਿਰ ਮੈਂ ਮੁਬਾਰਕਬਾਦ ਤੁਹਾਨੂੰ ਦਿੰਦਾ, ਸ਼ਾਬਾਸ਼ ਦਿੰਦਾ ਕਿ ਬਹੁਤ ਕਮਾਲ ਦੀਆਂ ਕਵਿਤਾਵਾਂ ਜ਼ਮੀਨ ਨਾਲ ਜੁੜੀਆਂ ਹੋਈਆਂ ਸਾਰੀਆਂ, ਜ਼ਮੀਨ ਨਾਲ ਤੁਸੀਂ ਖੁਦ ਜੁੜੇ ਹੋ। ਬਹੁਤ ਬਹੁਤ ਤੁਹਾਡਾ।